ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome on my page. ਜੇ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਪਲੀਜ਼ ਫੋਲੋ ਜ਼ਰੂਰ ਕਰਿਓ। ਜੇ ਤੁਸੀਂ ਸਾਨੂੰ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਇੰਸਟਾ ਤੇ ਵੀ ਸਾਡੇ ਡਿਜ਼ਾਈਨ ਚੈੱਕ ਕਰ ਸਕਦੇ ਹੋ ਜੀ ਤੇ, ਤੇ YouTube ਤੇ ਜਾ ਕੇ ਵੀ ਸਾਡੀਆਂ ਪਿਛਲੀਆਂ ਵੀਡੀਓਜ਼ 'ਚ ਸਾਡਾ ਕੰਮ ਚੈੱਕ ਕਰ ਸਕਦੇ ਹੋ ਵੀ ਸਾਡਾ ਕਿਵੇਂ ਦਾ ਕੰਮ ਆ। ਹਰ ਇੱਕ ਕੰਮ ਤੁਹਾਨੂੰ hand work, machine work, stitching ਵਗੈਰਾ ਹਰ ਇੱਕ ਤਰ੍ਹਾਂ ਦਾ ਜਿਹੜਾ ਕੰਮ ਹੈ ਤੁਹਾਨੂੰ ਫੁੱਲ ਫਿਨਿਸ਼ਿੰਗ ਦੇ ਨਾਲ ਮਿਲੂਗਾ। ਜਿਹੜਾ ਅੱਜ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਇਹ ਆਪਣਾ ਜਿਹੜਾ ਟੋਟਲੀ ਮਸ਼ੀਨ ਵਰਕ ਰਹੂਗਾ। ਬਹੁਤ ਹੀ ਪਿਆਰਾ ਕੰਮ ਹੈ ਜਿਹੜਾ ਮਸ਼ੀਨ ਵਰਕ ਦਾ ਹੋਇਆ ਹੋਇਆ। ਤੁਸੀਂ ਟਾਂਕਾ ਨੇੜੇ ਤੋਂ ਚੈੱਕ ਕਰ ਸਕਦੇ ਹੋ। ਹਰ ਇੱਕ ਬੂਟੀ ਦਾ ਅਲੱਗ ਡਿਜ਼ਾਈਨ ਬਣਿਆ ਹੋਇਆ ਤੇ ਟਾਂਕਾ ਬਹੁਤ ਹੀ ਜ਼ਿਆਦਾ ਸਾਫ਼ ਲੱਗਿਆ ਹੋਇਆ ਜੀ। ਆਪਣੇ ਕਾਰੀਗਰਾਂ ਵੱਲੋਂ ਬਹੁਤ ਹੀ ਜ਼ਿਆਦਾ ਸੋਹਣਾ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ। ਸਾਰੀ ਸ਼ਰਟ 'ਚ ਤੁਹਾਨੂੰ ਬੂਟੀਆਂ ਮਿਲਣਗੀਆਂ ਤੇ ਆ ਗਿਆ ਜੀ ਬਾਜੂ ਦਾ ਕੰਮ। ਬਾਜੂ ਦਾ ਵੀ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ, ਚੈੱਕ ਕਰੋ ਤੁਸੀਂ। ਪੈਚ ਲਗਾ ਕੇ ਔਰਗੈਂਜ਼ਾ ਦਾ ਇਸ ਤਰ੍ਹਾਂ ਦਾ ਕੰਮ ਤੁਹਾਨੂੰ ਮਿਲੂਗਾ। ਤੇ ਦੁਪੱਟਾ ਇਹਦੇ ਨਾਲ ਆਪਾਂ ਔਰਗੈਂਜ਼ਾ the tie and dye ਕਰਵਾਇਆ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਕਰਵਾਇਆ। ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ, ਕਿਸੇ ਵੀ ਸਟੱਫ ਤੇ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ। ਜਿਹੜਾ ਆਪਣੇ ਸੂਟ ਦਾ ਬੇਸ ਰਹੂਗਾ ਜੀ, ਉਹ ਮਲਾਈ ਕਾਟਨ ਰਹੂਗਾ। ਓਕੇ ਜੀ, ਜੇ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ ਤੇ ਆਉਂਦੇ ਨੇ ਤਾਂ ਵੀਡੀਓ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।